ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ ਹੀ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫੇਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਦੋਸਤੋ ਅੱਜ ਐਸ ਫਾਰਮ ਚੋਂ ਦੂਜੇ ਸੂਏ ਬਹੁਤ ਸੋਹਣੀ jersey ਦਿਖਾਊਂਗਾ। ਹਜੇ ਗੱਭਣ ਆ, ਡੇਟ ਮੁਤਾਬਕ ਕੁਛ ਸਮੇਂ ਦੀ ਕੱਚੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ jersey ਬਾਈ ਜੀ ਹੋਰਾਂ ਦੀ, ਦੂਜਾ ਸੂਆ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਇੱਕ ਹਫ਼ਤੇ ਦੀ ਵੱਛੀ ਕੱਚੀ ਆ। ਦੁੱਧ ਬਾਈ ਜੀ ਹੋਣੇ ਕਹਿੰਦੇ ਪਹਿਲੇ ਸੂਏ ਵੱਛੀ ਨੇ 20 ਕਿਲੋ ਚਵਾਇਆ, ਕਿ ਪਲੱਸ ਚਵਾਜੂ। ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਪਿੱਠ ਪੁੜਾ ਬਹੁਤ ਸੋਹਣਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਇੱਕ ਹਫ਼ਤੇ 'ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫਿਰ ਸੂਣਾ। ਬੁੱਥੀ ਬਾਤੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ jersey. ਬਾਕੀ ਦੋਸਤੋ ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹਾਈਟ ਵਾਈਜ਼ ਦੋਸਤੋ ਮੀਡੀਅਮ ਹਾਈਟ ਆ ਵੱਛੀ ਦੀ। ਥਣ ਦੇ ਸਾਈਜ਼ ਵੱਛੀ ਦੇ ਨੇੜੇ ਤੋਂ ਵਿਖਾ ਦਿੰਨਾ ਆ। ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋਰ ਸ਼ੰਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼, ਮੁੱਠੀ ਵਾਲੇ ਥਣ ਚਾਰੇ ਦੋਸਤੋ। ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਮੁੱਲ ਬਾਈ ਜੀ ਹੋਣਾਂ ਰੱਖਿਆ ਹੋਇਆ ਇੱਕ ਨੰਬਰ ਵੱਛੀ ਦਾ 50 ਤੇ 3, 53,000 ਰੁਪਈਆ। ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।